ਮਦਰ ਦੀ ਜੋਬ ਲੱਗਦੀ ਹੈ ਸੰਨ ਦੋ ਹਜ਼ਾਰ ਛੇ ਦੇ ਵਿੱਚ, ਤਕਰੀਬਨ ਸਾਲ ਦੇ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ।
ਜੀ। ਜੀ।
ਇੱਕ ਸਾਲ ਉਹ ਪ੍ਰੋਪਰ ਬੈੱਡ 'ਤੇ ਰਹਿੰਦੇ ਆ।
ਜੀ।
ਉਦੋਂ ਮੈਂ ਆਪਣੇ ਘਰ ਦਾ ਸੀ, ਤਿੰਨਾਂ ਭੈਣਾਂ ਭਰਾਵਾਂ ਨੇ ਜ਼ਿੰਮੇਵਾਰੀ ਚੱਕੀ, ਸਭ ਕੋਈ ਨਾਲ ਨਹੀਂ ਖੜ੍ਹਿਆ, ਸਭ ਨੇ ਜਵਾਬ ਦੇ ਦਿੱਤਾ। ਭਾਅ ਜੀ ਨੌਕਰੀਆਂ ਬਹੁਤ ਨੇ, ਮੈਂ ਮੰਨਦਾ ਸਰਕਾਰ ਕੋਲ, ਪਰ ਸਰਕਾਰ ਕੱਢਦੀ ਨਹੀਂ। ਸਿਰਫ ਮੈਨੂੰ ਉਹੀ ਇੱਕ ਸਾਲ ਔਖਾ ਸੀ ਜਿਹੜਾ ਮਦਰ ਦਾ ਐਕਸੀਡੈਂਟ ਹੋਇਆ, ਇੱਕ ਸਾਲ ਬੈੱਡ 'ਤੇ ਰਹੇ। ਉਦੋਂ ਸਿਰਫ ਪੈਸੇ ਦੀ ਕੋਈ ਪ੍ਰੋਬਲਮ ਨਹੀਂ ਸੀ, ਬਸ ਇਹੀ ਸੀ ਵੀ ਅੱਖਾਂ ਤੋਂ ਤਾਂ ਹੈਗੇ ਹੀ ਹੈ, ਲੱਤ ਤੋਂ ਵੀ ਹੋ ਗਏ। ਪਰ ਆਪਣੇ ਘਰ ਨੂੰ ਆਪ ਸੰਭਾਲਿਆ। ਉਸ ਤੋਂ ਬਾਅਦ ਜੋਬ ਲਈ ਟਰਾਈ ਕਰਦੇ ਰਹੇ। ਮਦਰ ਦਾ ਐਕਸੀਡੈਂਟ ਹੋਣ ਦੇ ਦੌਰਾਨ ਮੇਰਾ ਪੜ੍ਹਾਈ ਨਾਲੋਂ ਲਿੰਕ ਵੀ ਟੁੱਟ ਗਿਆ। ਉਸ ਤੋਂ ਬਾਅਦ ਮੈਂ ਆਪਣਾ ਪ੍ਰਾਈਵੇਟ ਸਟੱਡੀ ਕੀਤੀ, ਮੈਂ ਗ੍ਰੈਜੂਏਟ ਵੀ ਹਾਂ ਅਤੇ ਜੋਬ ਨਾ ਮਿਲਣ ਕਰਕੇ ਮੈਂ ਵਿਹਲਾ ਬੈਠਣ ਨਾਲੋਂ ਆਪਣਾ ਕੰਮ ਜਿਹੜਾ ਕਰਨ ਦਾ ਸੋਚਿਆ। ਪੋਸਟਾਂ ਜ਼ਰੂਰ ਕੱਢ ਰਹੀ ਹੈ ਸਰਕਾਰ, ਪਰ ਨੋਰਮਲ ਵਾਸਤੇ। ਸਾਡਾ ਬਲਾਈਂਡਾਂ ਦਾ ਜਿਹੜਾ ਕੋਟਾ ਉਸੇ ਤਰ੍ਹਾਂ ਹੀ ਪਿਆ, ਉਹਨੂੰ ਸਰਕਾਰ ਦੇਖ ਹੀ ਨਹੀਂ ਰਹੀ, ਧਿਆਨ ਹੀ ਨਹੀਂ ਹੈ ਸਰਕਾਰ ਦਾ। ਭਾਅ ਜੀ ਬੁਰਾ ਵਕਤ ਤਾਂ ਜੇ ਮੰਨੋ ਤਾਂ ਬੁਰਾ ਵਕਤ ਹੈ, ਜੇ ਨਾ ਮੰਨੋ ਤਾਂ ਨਹੀਂ ਹੈ। ਜੇ ਦੁੱਖ ਮੰਨੋ ਤਾਂ ਦੁੱਖ ਹੈ, ਜੇ ਦੁੱਖ ਨਾ ਮੰਨੋ ਤਾਂ ਉਹ ਬਹੁਤ ਛੋਟਾ ਹੋ ਕੇ ਲੰਘ ਜਾਂਦਾ। ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਉਦੋਂ ਤੋਂ ਹੀ ਡਾਕਟਰ ਬਲਜੀਤ ਕੌਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਮੰਤਰੀ ਨੇ, ਉਹ ਕਹਿੰਦੇ ਆ ਰਹੇ ਆ ਵੀ ਤੁਹਾਡਾ ਕੰਮ ਹੋ ਰਿਹਾ, ਤੁਹਾਡੀਆਂ ਪੋਸਟਾਂ ਕੱਢ ਦਾਂਗੇ।
ਹੂੰ। ਹੂੰ।
ਪਰ ਆਹ ਦੋ ਹਜ਼ਾਰ ਪੱਚੀ ਆ ਗਿਆ, ਅਗਲੇ ਸਾਲ ਸਰਕਾਰ ਵੀ ਬਦਲ ਜਾਣੀ ਹੈ, ਪਰ ਕੋਈ ਸਪੋਰਟ ਨਹੀਂ ਮਿਲੀ ਸਾਨੂੰ ਸਰਕਾਰ ਵੱਲੋਂ।
ਹੂੰ। ਸਤਿ ਸ਼੍ਰੀ ਅਕਾਲ ਜੀ। ਅੱਜ Ludhiana ਦੇ ਵਿੱਚ ਇੱਕ ਐਸੇ ਵਿਅਕਤੀ ਨਾਲ ਤੁਹਾਨੂੰ ਰੂਬਰੂ ਕਰਾਵਾਂਗੇ ਜੋ ਕਿ ਅੱਖਾਂ ਤੋਂ Blind ਨੇ, ਪਰ ਉਹਨਾਂ ਨੇ Ludhiana ਦੇ ਵਿੱਚ ਇੱਕ ਛੋਟਾ ਜਿਹਾ ਆਪਣਾ ਵਪਾਰ ਸ਼ੁਰੂ ਕੀਤਾ ਵਾ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਹੜੀ ਕਿਹੜੀ ਚੁਣਾ ਚੁਣੌਤੀਆਂ ਜੀਵਨ ਦੇ ਵਿੱਚ ਉਹਨਾਂ ਨੂੰ ਫੇਸ ਕਰਨੀ ਪਈ, ਕਿਹੜੀ ਕਿਹੜੀ ਮੁਸ਼ਕਿਲਾਂ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ। ਮੇਰੇ ਨਾਲ ਉਹ ਵਿਅਕਤੀ ਜੁੜ ਚੁੱਕੇ ਨੇ, ਨਾਮ ਵਗੈਰਾ ਪੁੱਛਦੇ ਹਾਂ ਤੇ ਕਿਸ ਤਰ੍ਹਾਂ ਲਾਈਫ ਰਹੀ ਉਹਨਾਂ ਦੀ। ਅ, ਸਰ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਕੁਲਵਿੰਦਰ ਜੀ, ਤੁਸੀਂ ਆਪਣੇ Blind ਦੇ ਵਿੱਚ ਰਹਿ ਕੇ ਕਿਹੜੀ ਕਿਹੜੀ ਜੀਵਨ ਦੇ ਵਿੱਚ ਆਪਣੀ ਚੁਣੌਤੀਆਂ ਨੂੰ ਤੁਸੀਂ ਪਾਰ ਕੀਤਾ?
ਭਾਅ ਜੀ ਸਭ ਤੋਂ ਵੱਡੀ ਚੁਣੌਤੀ ਸੀਗੀ ਗੌਰਮੈਂਟ ਜੋਬ।
ਪਾਰ ਨਾ ਹੋਈ, ਆਪਣਾ ਕੰਮ ਖੋਲ੍ਹ ਲਿਆ, ਘਰ ਨਹੀਂ ਬੈਠੇ ਜੀ।
ਜੀ। ਹੂੰ। ਅੱਛਾ ਸਰ, ਤੁਸੀਂ ਕਿਵੇਂ ਇਹ ਆਪਣੀ ਲਾਈਫ ਦੇ ਬੁਰੇ ਵਕਤ ਨੂੰ ਪਾਰ ਕੀਤਾ?
ਭਾਅ ਜੀ, ਬੁਰਾ ਵਕਤ ਤਾਂ ਜੇ ਮੰਨੋ ਤਾਂ ਬੁਰਾ ਵਕਤ ਹੈ, ਜੇ ਨਾ ਮੰਨੋ ਤਾਂ ਨਹੀਂ ਹੈ। ਜੇ ਦੁੱਖ ਮੰਨੋ ਤਾਂ ਦੁੱਖ ਹੈ, ਜੇ ਦੁੱਖ ਨਾ ਮੰਨੋ ਤਾਂ ਉਹ ਬਹੁਤ ਛੋਟਾ ਹੋ ਕੇ ਲੰਘ ਜਾਂਦਾ। ਮੈਂ ਦੋ ਆਪਣਾ ਉੱਨੀ ਸੌ ਇਕਾਨਵੇਂ ਦੋ ਅਗਸਤ ਦਾ ਮੇਰਾ ਬਰਥ ਹੈ।
ਜੀ।
ਉਸ ਤੋਂ ਬਾਅਦ ਮਦਰ ਦੀ ਜੋਬ ਲੱਗਦੀ ਹੈ ਸੰਨ ਦੋ ਹਜ਼ਾਰ ਛੇ ਦੇ ਵਿੱਚ।
ਜੀ।
ਤਕਰੀਬਨ ਸਾਲ ਦੇ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਜਾਂਦਾ।
ਜੀ।
ਇੱਕ ਸਾਲ ਉਹ ਪ੍ਰੋਪਰ ਬੈੱਡ 'ਤੇ ਰਹਿੰਦੇ ਆ।
ਜੀ।
ਉਦੋਂ ਮੈਂ ਆਪਣੇ ਘਰ ਦਾ ਸੀ, ਤਿੰਨਾਂ ਭੈਣਾਂ ਭਰਾਵਾਂ ਨੇ ਜ਼ਿੰਮੇਵਾਰੀ ਚੱਕੀ, ਸਭ ਕੋਈ ਨਾਲ ਨਹੀਂ ਖੜ੍ਹਿਆ, ਸਭ ਨੇ ਜਵਾਬ ਦੇ ਦਿੱਤਾ, ਪਰ ਆਪਣੇ ਘਰ ਨੂੰ ਆਪ ਸੰਭਾਲਿਆ।
ਜੀ। ਹੂੰ।
ਉਸ ਤੋਂ ਬਾਅਦ ਜੋਬ ਲਈ ਟਰਾਈ ਕਰਦੇ ਰਹੇ। ਮਦਰ ਦਾ ਐਕਸੀਡੈਂਟ ਹੋਣ ਦੇ ਦੌਰਾਨ ਮੇਰਾ ਪੜ੍ਹਾਈ ਨਾਲੋਂ ਲਿੰਕ ਵੀ ਟੁੱਟ ਗਿਆ। ਉਸ ਤੋਂ ਬਾਅਦ ਮੈਂ ਆਪਣਾ ਪ੍ਰਾਈਵੇਟ ਸਟੱਡੀ ਕੀਤੀ, ਮੈਂ ਗ੍ਰੈਜੂਏਟ ਵੀ ਹਾਂ, ਅਤੇ ਜੋਬ ਨਾ ਮਿਲਣ ਕਰਕੇ ਮੈਂ ਵਿਹਲਾ ਬੈਠਣ ਨਾਲੋਂ ਆਪਣਾ ਕੰਮ ਜਿਹੜਾ ਕਰਨ ਦਾ ਸੋਚਿਆ।
ਹੂੰ। ਅੱਛਾ ਸਰ, ਤੁਹਾਡੇ ਜੀਵਨ ਦੇ ਵਿੱਚ ਐਸਾ ਕਿਹੜਾ ਵਿਅਕਤੀ ਜਾਂ ਅ, ਅਨੁਭਵ ਰਿਹਾ ਜਿਸ ਦੇ ਨਾਲ ਤੁਹਾਨੂੰ ਸਭ ਤੋਂ ਵੱਧ ਪ੍ਰੇਰਿਤ ਕੀਤਾ?
ਇੱਦਾਂ ਜੀ, ਆਹ ਇੱਕ ਮਹੀਨੇ ਪਹਿਲਾਂ ਮੈਂ ਆਪਣਾ ਆਹ ਸੈਟਅਪ ਸ਼ੁਰੂ ਕੀਤਾ ਸੀਗਾ, ਅਤੇ ਸੈਟਅਪ ਸ਼ੁਰੂ ਕਰਨ ਤੋਂ ਬਾਅਦ ਮੇਰੇ ਨਾਲ ਇੱਕ ਪਾਰਟਨਰ ਸੀ, ਅਸੀਂ ਇਹ ਕੰਮ ਪਾਰਟਨਰਸ਼ਿਪ 'ਚ ਸ਼ੁਰੂ ਕੀਤਾ ਸੀ।
ਹੂੰ। ਜੀ।
ਉਹ ਮੁੰਡੇ ਦੀ ਕੋਈ ਮਜਬੂਰੀ ਰਹੀ ਹੋਣੀ ਆ, ਉਹ ਮੁੰਡਾ ਛੱਡ ਗਿਆ। ਸ਼ਾਮ ਨੂੰ ਮੇਰਾ ਹੌਸਲਾ ਟੁੱਟ ਗਿਆ ਵੀ ਨਹੀਂ, ਮੈਂ ਇਕੱਲਾ ਕਿੱਦਾਂ ਮੈਨੇਜ ਕਰੂੰਗਾ। ਮੈਂ ਤੁਹਾਨੂੰ ਦੱਸਦਾ, ਜਿੱਦਾਂ ਤੁਸੀਂ ਪੁੱਛਿਆ ਨਾ ਵੀ ਕੋਈ ਇਹੋ ਜਿਹਾ ਆਪਣਾ ਘਟਨਾ ਹੋਵੇ, ਉਹ ਦਿਨ ਸ਼ਾਮ ਨੂੰ ਮੇਰੇ ਪੇਰੈਂਟਸ ਨੇ ਇੰਨਾ ਸਪੋਰਟ ਕੀਤਾ, ਇੰਨਾ ਮੋਟੀਵੇਟ ਕੀਤਾ ਬਈ ਮੈਂ ਆਪਣਾ ਅੱਜ ਤਿੰਨ ਚਾਰ ਦਿਨ ਹੋ ਗਏ ਮੈਂ ਇਕੱਲਾ ਲਗਾ ਰਿਹਾ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ।
ਜੀ। ਜੀ।
ਗੱਲ ਉੱਥੇ ਹੀ ਹੈ, ਜੇ ਤੁਸੀਂ ਮੰਨੋਗੇ ਤਾਂ ਸਭ ਕੁਛ ਹੈ, ਜੇ ਕੁਛ ਨਾ ਮੰਨੋਗੇ ਤਾਂ ਕੁਛ ਵੀ ਨਹੀਂ ਹੈ।
ਜੀ।
ਸਾਰੇ ਚੈਲੰਜ ਪਾਰ ਹੋ ਜਾਂਦੇ ਆ।
ਅੱਛਾ ਸਰ, ਅੱਛਾ ਸਰ, ਕਿਹੜੀ ਐਸੀ ਸਪੋਰਟ ਅਤੇ ਪੜ੍ਹਾਈ ਤੁਸੀਂ ਕਿੱਥੋਂ ਕੀਤੀ?
ਮੈਂ ਦਿੱਲੀ ਯੂਨੀਵਰਸਿਟੀ ਤੋਂ ਬੀ ਏ ਕੀਤੀ ਹੈ ਅਤੇ ਜਿਹੜੀ ਪਲੱਸ ਟੂ ਹੈ ਮੈਂ ਪੰਜਾਬ ਬੋਰਡ ਤੋਂ ਕੀਤੀ ਹੋਈ ਹੈ।
ਹੂੰ।
ਕੀਤੀਆਂ ਪ੍ਰਾਈਵੇਟ ਨੇ, ਕਿਉਂਕਿ ਮਦਰ ਦਾ ਐਕਸੀਡੈਂਟ ਹੋ ਗਿਆ ਸੀ, ਰੈਗੂਲਰ ਹੋ ਨਹੀਂ ਸੀ ਸਕਦੇ, ਉਹਨਾਂ ਨੂੰ ਵੀ ਦੇਖਣਾ ਸੀ, ਘਰ ਵੀ ਦੇਖਣਾ ਸੀ, ਇਸ ਕਰਕੇ ਮੈਂ ਆਪਣੀ ਸਟੱਡੀ ਪ੍ਰਾਈਵੇਟ ਕੀਤੀ।
ਹੂੰ। ਹੂੰ। ਜੀ। ਹੂੰ। ਅੱਛਾ ਸਰ, ਹੋਰ ਕੀ ਅ, ਤੁਹਾਨੂੰ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਮੁਸ਼ਕਲ ਦਾ ਤਾਂ ਦੇਖੋ ਜੀ, ਜੇ ਮੁਸ਼ਕਲ ਨੂੰ ਮੰਨ ਲਈਏ ਤਾਂ ਹੈ, ਜੇ ਮੁਸ਼ਕਲ ਨਾ ਮੰਨੀਏ ਤਾਂ ਕੁਛ ਵੀ ਨਹੀਂ।
ਹੂੰ।
ਅੱਜ ਜੋ ਵੀ ਹਾਂ, ਮਿਹਨਤ ਔਰ ਕਹਿ ਲਓ ਵੀ ਆਪਣਾ ਹੌਸਲੇ ਦੇ ਕਰਕੇ, ਕਿਉਂਕਿ ਇਨਸਾਨ ਦੇ ਅੰਦਰ ਹੌਸਲਾ ਹੈ ਨਾ ਤਾਂ ਸਭ ਕੁਛ ਹੈ ਜੀ।
ਹੂੰ। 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 ਅੱਛਾ ਸਰ, ਉਹ ਅ, ਕਿਸ ਤਰ੍ਹਾਂ ਇਹ ਜ਼ਿੰਦਗੀ ਦੇ ਵਿੱਚ ਇੱਕ ਰੋਸ਼ਨੀ ਹੋਣੀ ਕਾਫੀ ਜ਼ਰੂਰੀ ਹੁੰਦੀ ਹੈ ਤਾਂ ਕਿ ਬੰਦੇ ਨੂੰ ਦਿੱਕਤ ਪਰੇਸ਼ਾਨੀ ਸਾਹਮਣਾ ਨਾ ਕਰਨਾ ਪਵੇ, ਅਤੇ ਕਿਸ ਤਰ੍ਹਾਂ ਤੁਸੀਂ ਇਹ ਸਫ਼ਰ ਤੈਅ ਕੀਤਾ, ਕਿਸ ਤਰ੍ਹਾਂ ਸਫਲ ਸਫ਼ਰ ਦਾ ਮੁਸ਼ਕਿਲਾਂ ਦਾ ਸਾਹਮਣਾ ਕੀਤਾ?
ਦੇਖੋ ਜੀ, ਰੋਸ਼ਨੀ ਜੇ ਪਰਮਾਤਮਾ ਨੇ ਇੱਕ ਦਰਵਾਜ਼ਾ ਬੰਦ ਕਰਤਾ ਤਾਂ ਉਹਨੇ ਦਸ ਖੋਲ੍ਹ ਵੀ ਦਿੱਤੇ।
ਹੂੰ।
ਜੇ ਕਹੀਏ ਵੀ ਮੈਨੂੰ ਨਜ਼ਰ ਨਹੀਂ ਆਉਂਦਾ, ਥੋੜ੍ਹਾ ਬਹੁਤ ਮੈਂ ਆਪਣੇ ਆਪ ਜੋਗਾ ਹੈਗਾ, ਸ਼ੁਕਰ ਹੈ ਮਾਲਕ ਦਾ, ਜੋ ਉਹਨੇ ਦਿੱਤਾ ਸ਼ੁਕਰ ਹੈ।
ਹੂੰ। ਅੱਛਾ, ਮੈਂ ਦੇਖ ਪਾ ਰਿਹਾ ਕਿ ਐਕਟਿਵਾ 'ਤੇ ਤੁਸੀਂ ਆਉਂਦੇ ਜਾਂਦੇ ਹੋ, ਹੈ ਨਾ, ਸਭ ਕੁਛ ਲਿਆਉਂਦੇ ਹੋ, ਇਹ ਇਹ ਕਿਸ ਤਰ੍ਹਾਂ ਤੁਸੀਂ ਕਰਦੇ ਹੋ?
ਜੀ ਜੀ। ਥੋੜ੍ਹਾ ਬਹੁਤ ਭਾਅ ਜੀ ਮੈਂ ਮਾੜਾ ਮੋਟਾ ਹਲਕਾ ਫੁਲਕਾ ਆਪ ਵੀ ਡਰਾਈਵ ਕਰ ਲੈਂਦਾ, ਨਹੀਂ ਤਾਂ ਜੇ ਕੋਈ ਦਿੱਕਤ ਆਵੇ ਤਾਂ ਮੇਰੇ ਯਾਰ ਦੋਸਤ ਹੈਗੇ ਆ, ਸਿਸਟਰ ਹੈਗੀ ਹੈ ਛੋਟੀ, ਉਹ ਹੈਲਪ ਕਰ ਦਿੰਦੀ ਹੈ।
ਹੂੰ। ਹੂੰ।
ਜੀ।
ਅੱਛਾ ਸਰ, ਅ, ਅ, ਬਚਪਨ ਦੇ ਵਿੱਚ, ਕਿਉਂਕਿ ਬੱਚੇ ਨੂੰ ਪਤਾ ਨਹੀਂ ਹੁੰਦਾ ਕਿ ਕਿਸ ਤਰ੍ਹਾਂ ਬਚਪਨ ਲੰਘਣਾ ਵਾ ਮੇਰਾ, ਅੱਗੇ ਜਾ ਕੇ ਮੈਂ ਕੀ ਕਰਨਾ।
ਜੀ।
ਅੱਛਾ, ਉਹ ਉਦੋਂ ਉਦੋਂ ਕੁਛ ਇਹੋ ਜਿਹਾ ਮਹਿਸੂਸ ਤਾਂ ਨਹੀਂ ਹੁੰਦਾ, ਉਹ ਉਹ ਇਹੋ ਜਿਹੀ ਸੁਸਾਇਟੀ, ਇੱਕ ਤਰ੍ਹਾਂ ਕਹਿ ਲਓ ਸੁਸਾਇਟੀ ਕਿਸ ਤਰ੍ਹਾਂ ਦੀ ਰਹਿੰਦੀ ਹੈ ਤੁਹਾਡੀ?
ਸੁਸਾਇਟੀ ਅਸੀਂ ਮੋਸਟਲੀ ਚੌਂਤੀ ਸਾਲ ਮੇਰੀ ਏਜ ਹੋ ਗਈ ਅਤੇ ਮੈਂ Blind ਕਮਿਊਨਿਟੀ ਦੇ ਵਿੱਚ ਵੀ ਜ਼ਿਆਦਾ ਰਿਹਾ ਨੋਰਮਲ ਨਾਲੋਂ, ਕਿਉਂਕਿ ਪੜ੍ਹੇ ਵੀ Blind ਸਕੂਲਾਂ ਦੇ ਵਿੱਚ, ਫੈਮਿਲੀ ਵੀ Blind, ਅਤੇ ਵਿਚਰਨਾ ਹੁਣ ਬਲਾਈਂਡਾਂ ਦੇ ਵਿੱਚ ਹੈ ਹੀ ਹੈ। ਤਕਰੀਬਨ ਦਸ ਬਾਰਾਂ ਸਾਲ ਤੋਂ ਧਰਨੇ ਵੀ ਬਲਾਈਂਡਾਂ ਨਾਲ ਹੀ ਲਾਏ ਆ, ਅਤੇ ਇਸ ਕਰਕੇ ਕੋਈ ਖਾਸ ਮਹਿਸੂਸ ਨਹੀਂ ਹੋਇਆ, ਕਿਉਂਕਿ ਜਦੋਂ ਬੰਦਾ ਆਪਣੇ ਵਰਗਿਆਂ ਦੇ ਵਿੱਚ ਹੋਵੇ ਨਾ, ਫਿਰ ਉਹ ਕਹਿ ਲਓ ਵੀ ਉਹ ਨਹੀਂ ਹੁੰਦਾ, ਪਤਾ ਨਹੀਂ ਲੱਗਦਾ।
ਹੂੰ।
ਜਦੋਂ ਛੋਟਾ ਹੁੰਦਾ ਸੀ, ਹਾਂ, ਉਦੋਂ ਜ਼ਰੂਰ ਸੀ ਬਈ ਆਪਣਾ ਇੱਕ ਦੋ ਸਾਲ ਤੱਕ ਤਾਂ ਪਤਾ ਹੀ ਨਹੀਂ ਲੱਗਿਆ। ਉਸ ਤੋਂ ਬਾਅਦ ਓਪਰੇਸ਼ਨ ਕਰਾ ਤਾ, ਓਪਰੇਸ਼ਨ ਤੋਂ ਬਾਅਦ ਆਹ ਅੱਖ ਦੀ ਥੋੜ੍ਹੀ ਬਹੁਤੀ ਨਿਗਾਹ ਬਣ ਗਈ ਅਤੇ ਕੁਛ ਇਸ ਅੱਖ ਦੇ ਸਹਾਰੇ ਹੀ ਕੰਮ ਚੱਲਦਾ ਰਿਹਾ।
ਹੂੰ। ਹੂੰ। ਅੱਛਾ ਸਰ, ਅ, ਹੁੰਦਾ ਨਾ ਕਿ ਇੱਕ ਅ, ਪਰਿਵਾਰ ਦੇ ਵਿੱਚ ਫਾਈਨੈਂਸ਼ੀਅਲ ਪ੍ਰੋਬਲਮ ਵੀ ਇੱਕ ਵਾਰੀ ਅ, ਸਮੇਂ ਦੇ ਵਿੱਚ ਆ ਜਾਂਦੀ ਹੈ, ਉਹ ਫਾਈਨੈਂਸ਼ੀਅਲ ਪ੍ਰੋਬਲਮ ਕਿਸ ਤਰ੍ਹਾਂ ਫੇਸ ਕੀਤਾ?
ਜੀ। ਜੀ। ਫਾਈਨੈਂਸ਼ੀਅਲ ਪ੍ਰੋਬਲਮ ਜਿਹੜੀ ਹੈ ਜੀ, ਜਦ ਤੱਕ ਤਾਂ ਮੰਮੀ ਜੋਬ ਨਹੀਂ ਸੀ, ਉਦੋਂ ਤੱਕ ਤਾਂ ਇਕੱਲੇ ਪਾਪਾ ਹੀ ਰਨ ਕਰ ਰਹੇ ਸੀ ਸਾਰਾ।
ਹੂੰ।
ਉਹ ਜਦੋਂ ਮੰਮੀ ਜੋਬ ਲੱਗ ਗਏ, ਪਰਮਾਤਮਾ ਦੀ ਕਿਰਪਾ ਹੋਈ, ਸਭ ਠੀਕ ਹੋ ਗਿਆ।
ਹੂੰ।
ਸਿਰਫ ਮੈਨੂੰ ਉਹੀ ਇੱਕ ਸਾਲ ਔਖਾ ਸੀ ਜਿਹੜਾ ਮਦਰ ਦਾ ਐਕਸੀਡੈਂਟ ਹੋਇਆ, ਇੱਕ ਸਾਲ ਬੈੱਡ 'ਤੇ ਰਹੇ।
ਹੂੰ।
ਉਦੋਂ ਸਿਰਫ ਪੈਸੇ ਦੀ ਕੋਈ ਪ੍ਰੋਬਲਮ ਨਹੀਂ ਸੀ, ਬਸ ਇਹੀ ਸੀ ਵੀ ਅੱਖਾਂ ਤੋਂ ਤਾਂ ਹੈਗੇ ਹੀ ਹੈ, ਲੱਤ ਤੋਂ ਵੀ ਹੋ ਗਏ।
ਹੂੰ। ਅੱਛਾ ਸਰ, ਉਹ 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 ਪਲ ਕਿਸ ਤਰ੍ਹਾਂ ਦਾ, ਕਿਉਂਕਿ ਉਹ ਪਲ ਇੱਕ ਇੱਕ ਇਹੋ ਜਿਹਾ ਹੁੰਦਾ ਵਾ ਕਿ ਬੰਦੇ ਨੂੰ ਕਨਫਿਊਜ਼ ਕਰ ਦਿੰਦਾ, ਕਿਉਂਕਿ ਮਾਤਾ ਪਿਤਾ ਰੱਬ ਦਾ ਰੂਪ ਹੁੰਦੇ ਨੇ ਅਤੇ ਜ ਜਦੋਂ ਮਾਤਾ ਪਿਤਾ ਨੂੰ ਕੋਈ ਚੋਟ ਆਉਂਦੀ ਹੈ ਤਾਂ ਘਰ ਦੇ ਅ, ਬੇਟੇ ਜਾਂ ਬੇਟੀ ਨੂੰ ਕਾਫੀ ਤਕਲੀਫ ਹੁੰਦੀ ਹੈ।
ਅਤੇ ਉਹ
ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਫੇਸ ਕੀਤਾ?
ਜੀ, ਕਹਿ ਲਓ ਵੀ ਇੱਕ ਮਨ ਸਮਝਾਉਣਾ ਹੁੰਦਾ।
ਹੂੰ।
ਜਦੋਂ ਡਾਕਟਰ ਨੇ ਕਹਿ ਦਿੱਤਾ ਵੀ ਨਹੀਂ ਹੋਣਾ ਕੁਛ, ਮਦਰ ਨੇ ਵੀ ਇੱਕ ਗਲਤੀ ਕਰ ਲਈ, ਪਲਸਤਰ ਲਾਇਆ ਸੀ ਉਹ ਕੱਟ ਲਿਆ ਆਪਣੇ ਆਪ, ਜਿਹਦੇ ਕਰਕੇ ਹੁਣ ਉਹਨਾਂ ਦੀ ਲੱਤ ਠੀਕ ਨਹੀਂ ਹੋ ਪਾਈ।
ਹੂੰ।
ਅਤੇ ਇੱਕ ਵਾਰੀ ਕਹਿ ਲਓ ਵੀ ਜਦੋਂ ਹੋ ਗਿਆ ਵੀ ਹਾਂ ਹੁਣ ਠੀਕ ਹੈ, ਮਾੜਾ ਮੋਟਾ ਤੁਰ ਫਿਰ ਸਕਦੇ, ਆਫਿਸ ਜਾ ਸਕਦੇ ਆ, ਠੀਕ ਹੈ, ਫਿਰ ਬੰਦਾ ਹੌਲੀ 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 ਉਸ ਆਦਤ ਦੇ ਵਿੱਚ ਹੈਬਚੁਅਲ ਹੋ ਜਾਂਦਾ, ਉਹ ਹੈ ਉਸ ਹੈਬਿਟ ਨੂੰ ਅਪਣਾ ਲੈਂਦਾ।
ਹੂੰ। ਹੂੰ।
ਜੀ।
ਅੱਛਾ ਸਰ, ਅ, ਅ, ਤੁਹਾਡੇ ਅ, ਜੇਕਰ ਗੱਲ ਕਰੀਏ ਜਵਾਨੀ ਦੀ,
ਜੀ।
ਵੀਹ ਇੱਕੀ ਬਾਈ ਸਾਲਾਂ ਦੇ ਵਿੱਚ, ਉਹ ਉਹ ਉਸ ਟਾਈਮ ਦੇ ਵਿੱਚ ਤੁਸੀਂ ਅ, ਕਿਸ ਤਰ੍ਹਾਂ ਫੇਸ ਕੀਤਾ, ਕੀ ਕੀ ਕਰਦੇ ਸੀਗੇ ਤੁਸੀਂ ਉਸ ਟਾਈਮ 'ਤੇ?
ਜੀ। ਮੈਂ ਸਿਰਫ ਮੇਰੀ ਇੱਕੋ ਹੀ ਆਦਤ ਸੀ, ਮੈਂ ਗੁਰਦੁਆਰਾ ਸਾਹਿਬ ਜਾਣਾ ਨਹੀਂ ਛੱਡਿਆ, ਅਤੇ ਉਸ ਤੋਂ ਇਲਾਵਾ ਕੋਈ ਜ਼ਿੰਦਗੀ 'ਚ ਖਾਸ ਇਹੋ ਜਿਹਾ ਆਪਾਂ ਨਾ ਕੋਈ ਫਰੈਂਡ ਸਰਕਲ ਇੰਨਾ ਰੱਖਿਆ ਵੀ ਬਾਹਰ ਕਿਤੇ ਪੱਬਾਂ ਕਲੱਬਾਂ 'ਚ ਚਲੇ ਜਾਓ, ਨਹੀਂ, ਬਿਲਕੁਲ ਮੈਂ ਇਸ ਕਲਚਰ ਨੂੰ ਜਿਹੜਾ ਨਾ ਸਪੋਰਟ ਹੀ ਨਹੀਂ ਕਰਦਾ।
ਹੂੰ। ਹੂੰ। ਹੂੰ।
ਸਿਰਫ ਗੁਰੂ ਘਰ ਜਾਣਾ ਸ਼ੌਂਕ ਹੈ ਮੇਰਾ।
ਮੋਟੀਵੇਟ ਕਿੱਥੋਂ ਮਿਲਦਾ ਸੀਗਾ?
ਮੋਟੀਵੇਟ ਪੇਰੈਂਟਸ ਹੀ ਕਰਦੇ ਆ।
ਪੇਰੈਂਟਸ ਹੀ ਕਰਦੇ ਆ।
ਜੀ।
ਇਹ ਤੇ ਇਹ ਵਪਾਰ ਦਾ ਕਿਸ ਤਰ੍ਹਾਂ ਸੋਚਿਆ ਤੁਸੀਂ? ਕਿਉਂਕਿ ਅ, ਨੌਕਰੀਆਂ ਕਾਫੀ ਨੇ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਵਿੱਚ, ਤੁਸੀਂ ਕਿਤੇ ਅਪਲਾਈ ਕਰਨ ਦੀ ਸੋਚੀ ਜਾਂ ਕੁਛ ਕਰ ਇੱਦਾਂ ਕਰਨ ਦਾ ਸੋਚਿਆ?
ਭਾਅ ਜੀ, ਨੌਕਰੀਆਂ ਬਹੁਤ ਨੇ, ਮੈਂ ਮੰਨਦਾ ਸਰਕਾਰ ਕੋਲ, ਪਰ ਸਰਕਾਰ ਕੱਢਦੀ ਨਹੀਂ।
ਹੂੰ
ਸਾਡਾ ਸਤਾਰਾਂ ਸੌ ਇੱਕੀ ਪੋਸਟਾਂ ਚਾਰ ਕੈਟਾਗਰੀਆਂ ਦੀਆਂ ਪਈਆਂ ਨੇ। ਐਸਿਡ ਅਟੈਕ ਵਾਲੇ ਹੋ ਗਏ, ਡਫ ਐਂਡ ਡਮ ਹੋ ਗਏ, ਹੈਂਡੀਕੈਪਟ ਹੋ ਗਏ, Blind ਹੋ ਗਏ। ਸਤਾਰਾਂ ਸੌ ਇੱਕੀ ਪੋਸਟਾਂ ਬੈਕਲੌਗ 'ਚ ਪਈਆਂ ਨੇ।
ਹੂੰ
ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ, ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਉਦੋਂ ਤੋਂ ਹੀ ਡਾਕਟਰ ਬਲਜੀਤ ਕੌਰ ਸਮਾਜਿਕ ਸੁਰੱਖਿਆ ਅਤੇ ਇਸਤਰੀ ਅਤੇ ਬਾਲ ਵਿਕਾਸ ਵਿਭਾਗ ਦੇ ਮੰਤਰੀ ਨੇ, ਉਹ ਕਹਿੰਦੇ ਆ ਰਹੇ ਆ ਵੀ ਤੁਹਾਡਾ ਕੰਮ ਹੋ ਰਿਹਾ, ਤੁਹਾਡੀਆਂ ਪੋਸਟਾਂ ਕੱਢ ਦਾਂਗੇ।
ਹੂੰ ਹੂੰ
ਪਰ ਆਹ ਦੋ ਹਜ਼ਾਰ ਪੱਚੀ ਆ ਗਿਆ, ਅਗਲੇ ਸਾਲ ਸਰਕਾਰ ਵੀ ਬਦਲ ਜਾਣੀ ਹੈ, ਪਰ ਕੋਈ ਸਪੋਰਟ ਨਹੀਂ ਮਿਲੀ ਸਾਨੂੰ ਸਰਕਾਰ ਵੱਲੋਂ।
ਹੂੰ ਅੱਛਾ, ਪਰ ਕਿਸ ਤਰ੍ਹਾਂ ਦੇਖਦੇ ਹੋ ਕਿਉਂ ਕਿਉਂਕਿ ਸਰਕਾਰਾਂ ਤਾਂ ਸਰ ਇੰਨੀਆਂ ਪੋਸਟਾਂ ਕੱਢ ਰਹੀਆਂ ਨੇ, ਕੋਟੇ ਕੱਢ ਰਹੀਆਂ, ਹੁਣ ਤਾਂ ਇੰਨੀਆਂ ਨੌਕਰੀਆਂ ਕੱਢੀਆਂ ਨੇ, ਹੁਣ ਤੁਸੀਂ ਟਰਾਈ ਵਗੈਰਾ ਕੀਤਾ ਹੋਵੇ?
ਜੀ। ਪੋਸਟਾਂ ਜ਼ਰੂਰ ਕੱਢ ਰਹੀ ਹੈ ਸਰਕਾਰ, ਪਰ ਨੋਰਮਲ ਵਾਸਤੇ।
ਹੂੰ
ਸਾਡਾ ਬਲਾਈਂਡਾਂ ਦਾ ਜਿਹੜਾ ਕੋਟਾ ਉਸੇ ਤਰ੍ਹਾਂ ਹੀ ਪਿਆ, ਉਹਨੂੰ ਸਰਕਾਰ ਦੇਖ ਹੀ ਨਹੀਂ ਰਹੀ, ਧਿਆਨ ਹੀ ਨਹੀਂ ਹੈ ਸਰਕਾਰ ਦਾ।
ਹੂੰ ਹੂੰ
ਸਾਡੀ ਜਥੇਬੰਦੀਆਂ ਦੋ ਤਿੰਨ ਵਾਰੀ ਭਗਵੰਤ ਮਾਨ ਨੂੰ ਵੀ ਮਿਲੇ, ਪਰ ਨਹੀਂ, ਕੋਈ ਹੈ ਨਹੀਂ ਹੱਲ।
ਹੂੰ ਅੱਛਾ ਸਰ, ਅ, ਤੁਸੀਂ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਨੌਜਵਾਨਾਂ ਦੇ ਲਈ, ਕੀ ਕਹਿਣਾ ਚਾਹੋਗੇ ਹੁਣ ਦੁਨੀਆ ਵਾਸੀਆਂ ਨੂੰ, ਲੋਕਾਂ ਨੂੰ?
ਜੀ। ਇਹੀ ਹੈ, ਪੰਜ ਪੰਜਾਬ ਦੀ ਜਿਹੜੀ ਜਵਾਨੀ ਹੈ, ਬ- ਆਪਣਾ ਪੰਜਾਬ ਛੱਡ ਕੇ ਬਾਹਰ ਨਾ ਜਾਓ। ਵੀਹ ਪੱਚੀ ਲੱਖ ਰੁਪਈਆ ਬਾਹਰ ਜਾਣ 'ਤੇ ਲਾਉਣਾ ਹੈ ਤੁਸੀਂ, ਉਹੀ ਲੱਖ ਦੋ ਲੱਖ ਰੁਪਈਆ ਲਾ ਕੇ ਕੋਈ ਆਪਣਾ ਕੰਮ ਸ਼ੁਰੂ ਕਰ ਲਓ, ਨਾਲੇ ਆਪਣੇ ਘਰੋਂ ਮਾਂ ਬਾਪ ਦੇ ਅੱਖਾਂ ਸਾਹਮਣੇ ਹੋ।
ਹੂੰ ਹੂੰ ਠੀਕ ਹੈ, ਬਿਲਕੁਲ। ਇਹ ਸਾਨਾ ਸੀਗੇ ਕੁਲਵਿੰਦਰ ਜੀ, ਜੋ ਕਿ ਪੰਜਾਬ ਦੀ ਜਵਾਨੀ ਲਗਾਤਾਰ ਨਸ਼ਾ ਵਿੱਚ ਵਿੱਚ ਅਤੇ ਜ਼ਹਿਰੀਲੀ ਪਦਾਰਥਾਂ ਦੇ ਵਿੱਚ ਡੁੱਬਦੀ ਹੋਈ ਨਜ਼ਰ ਆ ਰਹੀ ਹੈ। ਉੱਥੇ ਹੀ ਪੰਜਾਬ ਦੀ ਜਵਾਨੀ ਇੱਕ ਦੂਜੇ ਪਾਸੇ ਬਾਹਰ ਜਾਣ ਨੂੰ ਜਿਹੜੀ ਕੀ ਆ ਉਤਾਵਲੀ ਹੁੰਦੀ ਨਜ਼ਰ ਆਉਂਦੀ ਪਈ ਹੈ। ਪਰ ਇਹ ਨੌਜਵਾਨ ਦੀ ਤੁਸੀਂ ਕਹਾਣੀ ਸੁਣੀ, ਕਿਸ ਤਰ੍ਹਾਂ ਉਹਨਾਂ ਨੇ ਔਖੇ ਵੇਲੇ ਆਪਣਾ ਸਮਾਂ ਕੱਢਿਆ, ਕਿਸ ਤਰ੍ਹਾਂ ਅ, ਸਮੇਂ ਔਖੇ ਵੇਲੇ ਅ, ਪਰਿਵਾਰ ਦੇ ਨਾਲ ਖੜ੍ਹੇ, ਸਾਥ ਦਿੱਤਾ, ਪਰਿਵਾਰ ਨੇ ਇਹਨਾਂ ਦਾ ਸਾਥ ਦਿੱਤਾ ਅਤੇ ਇੱਕ ਆਪਣਾ ਇੱਕ ਨਵਾਂ ਕਾਰੋਬਾਰ ਸ਼ੁਰੂ ਕੀਤਾ। ਛੋਟਾ ਕਾਰੋਬਾਰ ਆ, ਪਰ ਉਹ ਕਹਿੰਦੇ ਆ ਕਿ ਸਮਾਂ ਜ਼ਰੂਰ ਲੱਗਦਾ ਹਰ ਇੱਕ ਕਾਰੋਬਾਰ ਕਰਨ ਦੇ ਵਿੱਚ। ਅ, ਮੰਨਿਆ ਅ, ਮਨ ਤੂੰ ਡਰਨਾ, ਇਹ ਇਹਨਾਂ ਨੇ ਇਹੀ ਸੋਚ ਕੇ ਜਿਹੜਾ ਕੀ ਆ ਹੌਸਲਾ ਰੱਖਦੇ ਹੋਏ ਆਪਣਾ ਇੱਕ ਕਾਰੋਬਾਰ ਸ਼ੁਰੂ ਕੀਤਾ ਅਤੇ ਨੌਜਵਾਨ ਨੂੰ ਵੀ ਕਿਹਾ ਕਿ ਬਿਲਕੁਲ ਤੁਸੀਂ ਡਰਨਾ ਨਹੀਂ ਹੈ, ਆਪਣਾ ਕਾਰੋਬਾਰ ਪੰਜਾਬ 'ਚ ਰਹਿ ਕੇ ਕੰਮ ਕਰੋ, ਕਿਉਂਕਿ ਪੰਜਾਬ ਦੇ ਵਿੱਚ ਕਾਫੀ ਜ਼ਿਆਦਾ ਵਧੇਰਾ ਕੰਮ ਹੈਗਾ ਵਾ। ਤੁਹਾਨੂੰ ਕਿੱਦਾਂ ਲੱਗੀ, ਅ, ਤੁਹਾਨੂੰ ਤੁਹਾਡੀ ਕੀ ਰਾਏ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੁੰਬਰ ਰਿਪੋਰਟ। ਧੰਨਵਾਦ।